ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਤਿਗੁਰ ਬੰਦੇ ਛੋੜ ਹੈ ਜੀਵਨ ਮੁਕਤ ਕਰੇ ਉਡੀਣਾ ਐਸੇ ਦੀਨ ਦੇ ਆਲ ਸਤਿਗੁਰ ਮੇਰੀ ਪੀਰ ਦੇ ਮਾਲਕ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪਾਵਨ ਪਵਿੱਤਰ ਦਿਹਾੜੇ ਬੰਦੇ ਛੋੜ ਦੇ ਉਸ ਦੇ ਸੰਬੰਧ ਵਿੱਚ ਪਿਛਲੇ ਕਈ ਸਾਲਾਂ ਤੋਂ ਸਤਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲੇ ਬਾਪੁਰਖਾ ਵੱਲੋਂ ਬਹੁਤ ਇੱਕ ਸ਼ਲਾਘਾਯੋਗ ਉਪਰਾਲਾ ਬਹੁਤ ਵੱਡਾ ਉਦਦਮ ਕੀਤਾ ਜਾਂਦਾ ਹੈ ਕਿ ਜੋ ਬੰਦੇ ਛੋੜ ਦੇ ਵਸਤੋਂ ਪਹਿਲਾਂ ਛੇਜੇ ਆਹਲ ਤਖਸੈਬ ਜੀ ਤੋਂ ਆਰੰਭਤਾ ਕਰਕੇ ਗਵਾਲੀਅਰ ਜਿੱਥੋਂ ਸਤਿਗੁਰੂ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਉਹਨਾਂ ਸਿਆਸੀ ਕੈਦੀ ਰਾਜਿਆਂ ਨੂੰ ਰਿਹਾਅ ਕਰਵਾ ਕੇ ਤੇ ਬੰਦੀ ਛੋੜਵਾੜ ਦਿਨ ਦੀਵਾਲੀ ਵਾਲ ਦਿਨ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਸਨ ਉਸ ਰਵਾਇਤ ਦੇ ਅਨੁਸਾਰ ਛੇਜੇ ਆਹਲ ਤਖਸੈਬ ਤੋਂ ਚੌਂਕੀ ਸਾਹਿਬ ਆਰੰਭ ਕਰਕੇ ਗਵਾਲੀਅਰ ਉੱਥੇ ਪਹੁੰਚਣਾ ਔਰ ਗਵਾਲੀਅਰ ਤੋਂ ਵਾਪਸੀ ਬੰਦੇ ਛੋੜ ਦੇ ਦਿਵਸ ਤੋਂ ਇੱਕ ਦਿਨ ਪਹਿਲਾਂ ਵਾਪਸ ਸ਼੍ਰੀ ਅਕਾਲ ਤਖਤ ਸਾਹਿਬ ਪਹੁੰਚਦੇ ਨੇ ਔਰ ਇਸ ਵਾਰ ਵੀ ਜੋ ਚੌਂਕੀ ਸਾਹਿਬ ਪਿਛਲੇ ਕਈ ਦਿਨਾਂ ਤੋਂ ਸ਼੍ਰੀ ਅਕਾਲ ਤਖਤ ਸਾਹਿਬ 'ਤੇ ਉਤਾਰਨ ਕੀਤੀ ਗਈ ਸੀ ਉਹ ਗਵਾਲੀਅਰ ਪਹੁੰਚੀ ਔਰ ਗਵਾਲੀਅਰ ਤੋਂ ਅਰੰਭ ਹੋ ਕੇ ਪੜਾ ਤਰਪੜਾ ਹੁੰਦੀ ਹੋਈ ਅੱਜ ਸ੍ਰੀ ਅਕਾਲ ਤਖਤ ਸਾਹਿਬ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਆ ਕੇ ਸੰਪੰਨ ਹੋਈ ਹੈ ਜਿਸ ਵਿੱਚ ਜਿੱਥੇ ਬਾਬਾ ਸੇਵਾ ਸਿੰਘ ਜੀ ਗਰੂ ਸਾਹਿਬ ਵਾਲੇ ਮਾਪੁਰਖ ਪਹੁੰਚੇ ਹੋਏ ਨੇ ਉਥੇ ਨਿਸ਼ਾਨ ਸਾਹਿਬ ਦੀ ਅਗਵਾਈ ਵਿੱਚ ਜਿਹੜੇ ਚੌਂਕੀ ਸਾਹਿਬ ਹੈ ਸ਼ਬਦ ਪੜਦੇ ਹੋਏ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਪਹੁੰਚੀ ਹੈ ਔਰ ਮਾਨਯੋਗ ਮੈਨੇਜਰ ਸਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵੱਲੋਂ ਦਾਸਰਿਆਂ ਵੱਲੋਂ ਚੌਂਕੀ ਸਾਹਿਬ ਦਾ ਸਵਾਗਤ ਜਿਹੜਾ ਉਹ ਕੰਟਾਕਾਰ ਪ੍ਰਾਜੇ ਦੇ ਉੱਪਰ ਕੀਤਾ ਗਿਆ ਔਰ ਸ਼੍ਰੀ ਅਕਾਲ ਤਖਸਾਲ ਜੀ ਦੇ ਖਾਜਾ ਕੇ ਅਰਦਾਸ ਕਰਕੇ ਚੌਂਕੀ ਸਾਹਿਬ ਦੀ ਸੰਪੂਰਨਤਾ ਹੋਵੇਗੀ ਮਹਾਪੁਰਖਾਂ ਦਾ ਬਹੁਤ ਬਹੁਤ ਧੰਨਵਾਦ ਔਰ ਜਿੰਨੀਆਂ ਵੀ ਸੰਗਤਾਂ ਨੇ ਚੌਂਕੀ ਸਾਹਿਬ ਵਿੱਚ ਸ਼ਮੂਲੀਅਤ ਕੀਤੀ ਹੈ ਉਹਨਾਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਔਰ ਸਾਰਿਆਂ ਨੂੰ ਬੰਦੀ ਛੋੜ ਦੇ ਉਸਤੀਆਂ ਬਹੁਤ ਬਹੁਤ ਵਧਾਈਆਂ ਹੋਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ